ਪੀਣ ਵਾਲੇ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ।
ਪੀਣ ਵਾਲਾ ਪਾਣੀ ਲੋਕਾਂ ਨੂੰ ਨਹੀਂ ਨਸੀਬ ਹੋ ਰਿਹਾ ਹੈ ਔਰ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ।
ਸ਼ਹਿਰ ਦੇ ਵਿੱਚ ਥਾਂ-ਥਾਂ ਦੇ ਉੱਤੇ ਕੂੜੇ ਦੇ ਢੇਰ ਲੱਗੇ ਹੋਏ ਨੇ।
ਜੋ ਸੀਵਰੇਜ ਦਾ ਪਾਣੀ ਹੈ, ਗੰਦਾ ਪਾਣੀ, ਉਹ ਲੋਕਾਂ ਦੇ ਕਿਚਨ ਦੇ ਵਿੱਚ ਬੈਕ ਮਾਰ ਕੇ ਜਾ ਰਿਹਾ ਹੈ ਤੇ ਕੂੜਾ ਉਠਾਉਣ ਵਾਲਾ ਕੋਈ ਨਹੀਂ। ਠੇਕੇ ਵਾਲੇ ਕਾਰਪੋਰੇਸ਼ਨ ਨੂੰ ਦੋਸ਼ ਲਗਾ ਰਹੇ ਨੇ, ਕਾਰਪੋਰੇਸ਼ਨ ਵਾਲੇ ਠੇਕੇ ਵਾਲਿਆਂ ਦਾ ਦੋਸ਼ ਲਗਾ ਰਹੇ ਨੇ। ਮਾਨਯੋਗ ਮੰਤਰੀ ਸਾਹਿਬ ਨੇ ਬਹੁਤ ਸਾਰੇ ਉਦੋਂ ਆਸ਼ਵਾਸਨ ਇਸ ਹਾਊਸ ਦੇ ਸਾਹਮਣੇ ਦਿੱਤਾ ਸੀ ਕਿ ਇੱਕ ਟੀਮ ਜਾਊਗੀ, ਸਾਰਾ ਕੁਝ ਹੋਗਾ, ਇਹ ਕਰਾਂਗੇ, ਉਹ ਕਰਾਂਗੇ। ਐਨਜੀਟੀ ਵੱਲੋਂ 1026 ਕਰੋੜ ਦਾ ਜੁਰਮਾਨਾ ਲਗਾਇਆ ਗਿਆ ਪੰਜਾਬ ਸਰਕਾਰ ਨੂੰ।
ਭਰੋਸਾ ਦਿਵਾਉਂਦਾ ਹਾਂ ਕਿ ਅੰਮ੍ਰਿਤਸਰ ਸ਼ਹਿਰ ਦੇ ਵਸਨੀਕਾਂ ਨੂੰ ਉਚਿਤ ਨਾਗਰਿਕ ਸਹੂਲਤਾਂ ਮੁਹੱਈਆ ਕਰਵਾਉਣ ਲਈ ਸੂਬਾ ਸਰਕਾਰ ਵੱਲੋਂ ਪੂਰੀ ਤਰ੍ਹਾਂ ਤਰਜੀਹ ਦਿੱਤੀ ਜਾਵੇਗੀ।
ਮੰਤਰੀ ਸਾਹਿਬ ਦੀ ਮਜਬੂਰੀ ਹੈ, ਜੋ ਅਫਸਰਾਂ ਨੇ ਜਵਾਬ ਬਣਾ ਕੇ ਭੇਜਤਾ, ਇਹਨਾਂ ਨੇ ਪੜ੍ਹਤਾ। ਇਹੀ ਜਵਾਬ ਇਹਨਾਂ ਨੇ ਸਵਾਲ ਨੰਬਰ 968 ਦੇ ਆਨਸਰ ਦੇ ਵਿੱਚ ਵੀ ਦਿੱਤਾ ਸੀ। ਸਿਸਟਮ ਕਿਸ ਤਰ੍ਹਾਂ ਦਾ ਹੋ ਗਿਆ ਹੈ, ਸੌਰੀ ਸਟੇਟ ਆਫ ਅਫੇਅਰਸ, ਕਿ ਆਪਣੇ ਮਹਿਕਮੇ ਦੇ ਮੰਤਰੀ ਦੀ ਗੱਲ ਅਫਸਰ ਨਹੀਂ ਸੁਣਦੇ। ਬਾਰ-ਬਾਰ ਇਹ ਫੋਨ ਕਰਦੇ ਨੇ, ਮੈਂ ਵੀ ਇਹਨਾਂ ਨੂੰ ਫੋਨ ਕਰਦਾ। ਅਸੀਂ ਲੋਕਲ ਲੈਵਲ ਤੇ ਫੋਨ ਕਰਨਾ ਬੰਦ ਕਰਤਾ ਸਰ।
ਸ਼੍ਰੀ ਗੁਰੂ ਰਾਮਦਾਸ ਜੀ ਦੀ ਵਸਾਈ ਹੋਈ ਨਗਰੀ ਨਰਕ ਦੇ ਵਿੱਚ ਤਬਦੀਲ ਹੁੰਦੀ ਜਾ ਰਹੀ ਹੈ। ਲੋਕਾਂ ਨੂੰ ਪੀਣ ਵਾਲਾ ਪਾਣੀ ਨਸੀਬ ਨਹੀਂ ਹੋ ਰਿਹਾ। ਪੀਣ ਵਾਲੇ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ। ਸ਼ਹਿਰ ਦੇ ਵਿੱਚ ਥਾਂ-ਥਾਂ ਦੇ ਉੱਤੇ ਕੂੜੇ ਦੇ ਢੇਰ ਲੱਗੇ ਹੋਏ ਨੇ। ਦੱਸ ਦਈਏ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਫੈਲੀ ਹੋਈ ਗੰਦਗੀ ਦਾ ਮੁੱਦਾ ਉਠਾਇਆ ਗਿਆ। ਉਹਨਾਂ ਕਿਹਾ ਕਿ ਬਜਟ ਸੈਸ਼ਨ ਦੇ ਦੌਰਾਨ ਉਹਨਾਂ ਦੇ ਵੱਲੋਂ ਇਹ ਮੁੱਦਾ ਚੁੱਕਿਆ ਗਿਆ ਸੀ। ਜੇਕਰ ਉਹਨਾਂ ਦੇ ਇਸ ਮੁੱਦੇ ਦੇ ਉੱਤੇ ਸਰਕਾਰ ਨੇ ਗੌਰ ਕੀਤੀ ਹੁੰਦੀ ਤਾਂ ਐਨਜੀਟੀ ਦੇ ਵੱਲੋਂ 1026 ਕਰੋੜ ਦਾ ਜੁਰਮਾਨਾ ਸਰਕਾਰ ਨੂੰ ਨਾ ਲਗਾਇਆ ਗਿਆ ਹੁੰਦਾ। ਦੱਸ ਦਈਏ ਕਿ ਜਿਵੇਂ ਹੀ ਕੁੰਵਰ ਵਿਜੇ ਪ੍ਰਤਾਪ ਇਹ ਸਭ ਕੁਝ ਬੋਲਦੇ ਨੇ ਤਾਂ ਉਸੇ ਵੇਲੇ ਮੰਤਰੀ ਬਲਕਾਰ ਸਿੰਘ ਉੱਠ ਕੇ ਉਹਨਾਂ ਦੇ ਸਵਾਲਾਂ ਦਾ ਜਵਾਬ ਵੀ ਦਿੰਦੇ ਨੇ ਤੇ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਨੇ ਕਿ ਅੰਮ੍ਰਿਤਸਰ ਸ਼ਹਿਰ ਦੇ ਵਾਸੀਆਂ ਨੂੰ ਸਾਰੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾਣਗੀਆਂ ਤੇ ਜੋ ਵੀ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਹੱਲ ਕੀਤਾ ਜਾਵੇਗਾ।
ਮਾਨਯੋਗ ਸਪੀਕਰ ਸਾਹਿਬ, ਸਾਡਾ ਸ਼ਹਿਰ ਅੰਮ੍ਰਿਤਸਰ, ਮੈਂ ਦੁਬਾਰਾ ਬੋਲਦਾ ਹਾਂ, ਅੰਮ੍ਰਿਤ ਅਤੇ ਸਰ, ਅੰਮ੍ਰਿਤਸਰ, ਗੁਰੂ ਰਾਮਦਾਸ ਜੀ ਨੇ ਇਸ ਨਗਰੀ ਨੂੰ ਵਸਾਈ ਸੀ। ਅੱਜ ਇਹ ਸ਼ਹਿਰ ਦੇਖੋ ਨਰਕ ਦੇ ਵਿੱਚ ਤਬਦੀਲ ਹੋ ਗਿਆ ਹੈ।
ਪੀਣ ਵਾਲਾ ਪਾਣੀ ਲੋਕਾਂ ਨੂੰ ਨਹੀਂ ਨਸੀਬ ਹੋ ਰਿਹਾ ਹੈ ਔਰ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ। ਲੋਕੀ ਕਿਸ ਤਰੀਕੇ ਦੇ ਨਾਲ ਉਹ ਪਾਣੀ ਪੀ ਰਹੇ ਨੇ, ਅਸੀਂ ਸਮਝ ਸਕਦੇ ਹਾਂ। ਜੋ ਸੀਵਰੇਜ ਦਾ ਪਾਣੀ ਹੈ, ਗੰਦਾ ਪਾਣੀ, ਉਹ ਲੋਕਾਂ ਦੇ ਕਿਚਨ ਦੇ ਵਿੱਚ ਬੈਕ ਮਾਰ ਕੇ ਜਾ ਰਿਹਾ ਹੈ ਤੇ ਕੂੜਾ ਉਠਾਉਣ ਵਾਲਾ ਕੋਈ ਨਹੀਂ ਹੈ। ਸ਼ਹਿਰ ਦੇ ਵਿੱਚ ਇੱਕ ਨਿੱਜੀ ਕੰਪਨੀ ਨੂੰ ਠੇਕਾ ਦਿੱਤਾ ਗਿਆ ਹੈ। ਠੇਕੇ ਵਾਲੇ ਕਾਰਪੋਰੇਸ਼ਨ ਨੂੰ ਦੋਸ਼ ਲਗਾ ਰਹੇ ਨੇ, ਕਾਰਪੋਰੇਸ਼ਨ ਵਾਲੇ ਠੇਕੇ ਵਾਲਿਆਂ ਦਾ ਦੋਸ਼ ਲਗਾ ਰਹੇ ਨੇ, ਤੇ ਪਰੇਸ਼ਾਨ ਕੌਣ ਹੈ? ਅੰਮ੍ਰਿਤਸਰ ਦੀ ਜਨਤਾ। ਔਰ ਇਹ ਪ੍ਰੋਬਲਮ ਕਿਸੇ ਇੱਕ ਹਲਕੇ ਦਾ ਨਹੀਂ ਹੈ, ਚਾਹੇ ਨਾਰਥ ਹੈ, ਸਾਊਥ ਹੈ, ਸੈਂਟਰਲ ਹੈ, ਈਸਟ ਹੈ, ਵੈਸਟ ਹੈ, ਸਾਰੇ ਐਮਐਲਏ ਸਾਹਿਬਾਨ ਬੈਠੇ ਹੋਏ ਨੇ। ਇਹ ਹਰ ਏਰੀਆ ਦਾ ਪ੍ਰੋਬਲਮ ਹੈ ਔਰ ਇਹਦਾ ਸੋਲੂਸ਼ਨ
ਸਰ, ਉਹ ਤੁਸੀਂ ਪੜ੍ਹਨੀ ਹੈ ਜੀ ਤੁਸੀਂ ਉਹ ਸਿਰਫ ਜਿਹੜੀ ਤੁਹਾਡੀ ਉਹ ਹੈ ਨਾ, ਤੁਸੀਂ ਪੜ੍ਹਦੇ ਹੋ ਜਿਹੜੀ ਤੁਹਾਡੀ
ਇਹਦਾ ਸੋਲੂਸ਼ਨ ਸਰ, ਇੱਕ ਸੈਕਿੰਡ ਸਰ, ਮੈਨੂੰ ਕਾਲ ਅਟੈਂਸ਼ਨ ਨੋਟਿਸ ਲਿਆਉਣ ਦੀ ਲੋੜ ਕਿਉਂ ਪਈ?
ਸਰ, ਇਹ ਬੜਾ
ਕਿਉਂਕਿ 968 ਕੁਐਸਚਨ ਨੰਬਰ ਮੈਂ ਬਜਟ ਸੈਸ਼ਨ ਦੇ ਵਿੱਚ ਦਿੱਤਾ ਸੀ। ਮਾਨਯੋਗ ਮੰਤਰੀ ਸਾਹਿਬ ਨੇ ਬਹੁਤ ਸਾਰੇ ਉਦੋਂ ਆਸ਼ਵਾਸਨ ਇਸ ਹਾਊਸ ਦੇ ਸਾਹਮਣੇ ਦਿੱਤਾ ਸੀ ਕਿ ਇੱਕ ਟੀਮ ਜਾਊਗੀ, ਸਾਰਾ ਕੁਝ ਹੋਗਾ, ਇਹ ਕਰਾਂਗੇ, ਉਹ ਕਰਾਂਗੇ। ਐਨਜੀਟੀ ਵੱਲੋਂ 1026 ਕਰੋੜ ਦਾ ਜੁਰਮਾਨਾ ਲਗਾਇਆ ਗਿਆ ਪੰਜਾਬ ਸਰਕਾਰ ਨੂੰ।
ਕਿੰਨਾ ਕੁ ਲੰਬਾ ਖਿੱਚਣਾ?
ਤੇ ਜੇਕਰ ਕੁਐਸਚਨ ਨੰਬਰ 968 ਤੇ ਧਿਆਨ ਦਿੱਤਾ ਗਿਆ ਹੁੰਦਾ, ਅੱਜ ਇਹ ਪ੍ਰੋਬਲਮ ਨਹੀਂ ਆਉਣਾ ਸੀ। ਤੇ ਬਰਸਾਤ ਦੇ ਵਿੱਚ ਅੰਮ੍ਰਿਤਸਰ ਦੇ ਲੋਕ ਨਰਕ ਦਾ ਜੀਵਨ ਬਤੀਤ ਕਰ ਰਹੇ ਨੇ।
ਹਾਂ, ਬਸ ਬਿੱਲ ਤੇ ਬਦਲ ਚਾਹੀਦਾ। ਬਿਲਕੁਲ ਠੀਕ ਹੈ, ਬਿੱਲ ਤੇ ਬਦਲਣਾ ਚਾਹੀਦਾ।
ਮੈਂ ਇਹੀ ਬੇਨਤੀ ਕਰਾਂਗਾ ਕਿ ਮਾਨਯੋਗ ਮੰਤਰੀ ਸਾਹਿਬ ਇਸ ਸੰਬੰਧ ਦੇ ਵਿੱਚ ਆਪਣੇ ਵਿਚਾਰ ਪ੍ਰਗਟ ਕਰਨ।
ਹਾਂ, ਬਿੱਲ ਧਿਆਨ ਦੀ ਜ਼ਰੂਰਤ ਨਹੀਂ ਨਾ, 10 ਵਜੇ ਦੀ ਗੱਲ ਹੈ।
ਇਸ ਤੋਂ ਬਾਅਦ ਮੈਨੂੰ ਜ਼ਰੂਰ ਮੌਕਾ ਦੇਣਾ, ਦੋ ਚਾਰ ਤੱਥ ਨੇ, ਮੈਂ ਜ਼ਰੂਰ ਦੇਵਾਂਗਾ।
ਮੈਂ ਕਰ ਸਰਦਾਰ ਬਲਕਾਰ ਸਿੰਘ, ਸਥਾਨਕ ਸਰਕਾਰ ਮੰਤਰੀ, ਬੁਲਾਓ ਆਪਣੇ ਰੌਲੀ ਜੀ ਬੁਲਾਓ।
Thank you.
ਸਪੀਕਰ ਸਾਹਿਬ, ਮੈਂ ਆਪ ਜੀ ਦੇ ਰਾਹੀਂ ਸਭ ਤੋਂ ਪਹਿਲਾਂ ਮਾਨਯੋਗ ਮੈਂਬਰ ਸਾਹਿਬ ਅਤੇ ਇਸ ਮਹਾਨ ਸਦਨ ਨੂੰ ਭਰੋਸਾ ਦਿਵਾਉਂਦਾ ਹਾਂ ਕਿ ਅੰਮ੍ਰਿਤਸਰ ਆਪਣੀ ਧਾਰਮਿਕ, ਇਤਿਹਾਸਕ ਤੇ ਸੱਭਿਆਚਾਰਕ ਮਹੱਤਤਾ ਲਈ ਸਾਰੇ ਪੰਜਾਬੀਆਂ ਦੇ ਦਿਲਾਂ ਵਿੱਚ ਵਿਸ਼ੇਸ਼ ਸਥਾਨ ਰੱਖਦਾ ਹੈ। ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਇਹਨਾਂ ਚੁਣੌਤੀਆਂ ਨੂੰ ਪੂਰੀ ਤਰ੍ਹਾਂ ਜਾਣੂ ਹੈ ਅਤੇ ਸ਼ਹਿਰ ਵਿੱਚ ਨਾਗਰਿਕ ਸਹੂਲਤਾਂ ਦੀ ਵਿਵਸਥਾ ਨੂੰ ਅਪਗ੍ਰੇਡ ਕਰਨ ਲਈ ਕਈ ਕਦਮ ਚੁੱਕੇ ਜਾ ਰਹੇ ਹਨ। ਅੰਮ੍ਰਿਤਸਰ ਸ਼ਹਿਰ ਵਿੱਚ ਲਗਭਗ 1800 ਕਿਲੋਮੀਟਰ ਦੀ ਸਪਲਾਈ ਨਾਲ ਜਿਹੜੀ ਪਾਈਪਲਾਈਨ ਹੈ, ਜ਼ਿਆਦਾਤਰ ਸਪਲਾਈ ਲਾਈਨ ਪੁਰਾਣੀਆਂ ਹੋਣ ਕਰਕੇ ਲੀਕੇਜ ਹੁੰਦੀ ਹੈ, ਜਿਸ ਕਾਰਨ ਪਾਣੀ ਵਿੱਚ ਮਿਲਾਵਟ ਹੋਣ ਜਾਣ ਬਾਰੇ ਕਈ ਸ਼ਿਕਾਇਤਾਂ ਆਉਂਦੀਆਂ ਹਨ, ਪਰ ਨਾਲ ਦੀ ਨਾਲ ਜੋ ਮੌਕੇ ਤੇ ਉਹਨਾਂ ਦਾ ਹੱਲ ਕੀਤਾ ਜਾਂਦਾ ਹੈ। ਜੇਕਰ ਜੋ ਗੱਲ ਹੈ ਕਿ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਵਿਸ਼ਵ ਬੈਂਕ ਅਤੇ AIIB ਦੀ ਸਹਾਇਤਾ ਦੇ ਨਾਲ ਇਸ ਸਮੇਂ Punjab Municipal Sewerage Improvement Project ਚਲਾਇਆ ਜਾ ਰਿਹਾ ਹੈ, ਜੋ ਕਿ ਪਾਣੀ ਵਾਲੀ ਸਮੱਸਿਆ ਦਾ ਲੰਬੇ ਸਮੇਂ ਲਈ ਹੱਲ ਹੋ ਜਾਵੇਗਾ। ਇਸ ਪ੍ਰੋਜੈਕਟ ਦਾ ਇੱਕ ਪ੍ਰਮੁੱਖ ਭਾਗ ਅੰਮ੍ਰਿਤਸਰ ਸ਼ਹਿਰ ਨੂੰ 24 ਆਵਰ ਨਹਿਰੀ ਪਾਣੀ ਦੀ ਸਪਲਾਈ ਪ੍ਰਦਾਨ ਕਰਨਾ ਹੈ। ਵੱਲਾ ਨੇੜੇ ਇੱਕ ਨਵਾਂ ਵਾਟਰ ਟਰੀਟਮੈਂਟ ਪਲਾਂਟ ਬਣਾਇਆ ਜਾ ਰਿਹਾ ਹੈ, ਜਿਸ ਦਾ 72% ਕੰਮ ਪੂਰਾ ਹੋ ਚੁੱਕਾ ਹੈ। ਇਸ ਪ੍ਰੋਜੈਕਟ ਤਹਿਤ 51 OHSR ਦਾ ਨਿਰਮਾਣ ਕਰਨ ਦੇ ਨਾਲ ਨਾਲ 24 ਮੌਜੂਦਾ OSHR ਮੁੜ ਸੁਰਜੀਤੀ ਅਤੇ ਲਗਭਗ 112.70 ਕਿਲੋਮੀਟਰ ਦੀ ਮੁੱਖ ਲਾਈਨ ਪਾਉਣ ਦਾ ਪ੍ਰਬੰਧ ਹੈ। ਇਸ ਪ੍ਰੋਜੈਕਟ ਦੇ ਸਾਲ 2025 ਵਿੱਚ ਮੁਕੰਮਲ ਹੋਣ ਦੀ ਆਸ ਹੈ। ਸੋ ਕਲੋਰੀਨ ਨਾਲ ਪਾਣੀ ਦੇ ਕੀਟਾਣੂ ਮੁਕਤ ਕਰਨ ਦਾ ਕੰਮ ਨਿਰੰਤਰ ਤੌਰ ਤੇ ਕੀਤਾ ਜਾ ਰਿਹਾ ਹੈ। ਸੋ ਇਹ ਦੱਸਿਆ ਜਾਂਦਾ ਹੈ ਕਿ ਅੰਮ੍ਰਿਤਸਰ ਸ਼ਹਿਰ ਵਿੱਚ ਲਗਭਗ ਤਿੰਨ ਜੋ ਸੀਵਰੇਜ ਨਾਲ ਰਿਲੇਟਡ ਸਰ ਗੱਲ ਕਰ ਰਹੇ ਹੈ, ਤਿੰਨ STP plant ਹਨ, ਜਿਨ੍ਹਾਂ ਦੀ ਕੁੱਲ ਸਮਰੱਥਾ 217.5 MLD, ਜਦੋਂ ਕਿ ਅੰਮ੍ਰਿਤਸਰ ਸ਼ਹਿਰ ਵਿੱਚ ਸੀਵਰੇਜ ਦਾ ਕੁੱਲ ਉਤਪਾਦਨ ਲਗਭਗ 285 MLD, ਜੋ ਕਿ ਸੀਵਰੇਜ ਦੀਆਂ ਲਾਈਨਾਂ ਦੇ ਪੂਰੀ ਸਮਰੱਥਾ ਨਾਲ ਚੱਲਣ ਦਾ ਇੱਕ ਮੁੱਖ ਕਾਰਨ ਹੈ। ਪੰਜਾਬ ਵਿੱਚ ਜਲ ਸਪਲਾਈ ਅਤੇ ਸੀਵਰੇਜ ਬੋਰਡ ਵੱਲੋਂ STP ਖਾਪੜਖੋੜੀ ਅਤੇ ਗੌਸਾਬਾਦ ਦੀ ਸਮਰੱਥਾ ਵਿੱਚ 50-50 MLD ਦਾ ਵਾਧਾ ਕਰਨ ਲਈ ਪ੍ਰਸਤਾਵ ਤਿਆਰ ਕੀਤਾ ਗਿਆ ਹੈ। ਇਹ ਪ੍ਰਸਤਾਵ ਸਰਕਾਰ ਦੇ ਵਿਚਾਰਾਧੀਨ ਹੈ ਅਤੇ ਅੰਮ੍ਰਿਤ ਫੇਜ਼ 2 ਦੇ ਪ੍ਰਸਤਾਵਿਤ ਕੀਤੇ ਜਾ ਰਹੇ ਹਨ। ਇਸੇ ਤਰ੍ਹਾਂ ਇਹ ਦੱਸਣਾ ਜ਼ਰੂਰੀ ਹੈ ਕਿ ਸ਼ਹਿਰ ਵਿੱਚ ਲਗਭਗ 1500 ਕਿਲੋਮੀਟਰ ਸੀਵਰੇਜ ਪਿਆ ਹੋਇਆ ਹੈ ਅਤੇ ਵੱਖ-ਵੱਖ ਸਮੇਂ-ਸਮੇਂ ਦੇ ਉੱਤੇ ਜਾਂ ਸੁਪਰ ਸੈਕਸ਼ਨ ਮਸ਼ੀਨਾਂ ਨਾਲ ਉਹਨਾਂ ਦੀ ਸਫਾਈ ਕੀਤੀ ਜਾਂਦੀ ਹੈ। ਔਰ ਸੋਲਿਡ ਵੇਸਟ ਮੈਨੇਜਮੈਂਟ ਪ੍ਰੋਜੈਕਟ 2016 ਵਿੱਚ ਰਿਆਇਤਕਰਤਾ ਮੈਸਰਜ਼ ਜੋ ਵਾਇਡਾ ਕੰਪਨੀ ਨੂੰ ਅਲਾਟ ਕੀਤਾ ਗਿਆ ਸੀਗਾ, ਉਸ ਦੇ ਵਿੱਚ ਜਿਹੜਾ ਕਾਰਜਕਾਰੀ ਲੋੜੀਂਦੇ ਮਾਪਦੰਡ ਨਹੀਂ ਅਨੁਸਾਰ ਉਹ ਕਰ ਰਹੇ, ਨਗਰ ਨਿਗਮ ਕਾਰਪੋਰੇਸ਼ਨ ਦੇ ਵੱਲੋਂ 8.04 ਕਰੋੜ ਦਾ ਜੁਰਮਾਨਾ ਲਗਾਏ ਜਾਣ ਤੇ ਕਈ ਨੋਟਿਸ ਜਾਰੀ ਕੀਤੇ ਦੇ ਬਾਵਜੂਦ ਵੀ ਕੂੜਾ ਚੁੱਕਣ ਦਾ ਕੰਮ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ, ਪਰ ਉਹਨਾਂ ਦੇ ਖਿਲਾਫ ਉਹ ਨੋਟਿਸ ਦੇ ਕੇ ਅਗਲੀ ਕਾਰਵਾਈ ਕੀਤੀ ਜਾਵੇਗੀ, ਪ੍ਰੋਸੀਡਿੰਗ ਉਸ ਦੀ ਚੱਲ ਰਹੀ ਹੈ। ਸੋ ਕੂੜੇ ਦੇ ਠੋਸ ਪ੍ਰਬੰਧਾਂ ਵਾਸਤੇ ਉਥੋਂ NGOs ਵਗੈਰਾ ਤੋਂ ਵੀ ਹੈਲਪ ਲਿੱਤੀ ਜਾ ਰਹੀ ਹੈ। ਔਰ ਇਸ ਦੌਰਾਨ ਨਗਰ ਨਿਗਮ ਅੰਮ੍ਰਿਤਸਰ ਨੇ ਪਹਿਲਾਂ ਵੀ ਮੌਜੂਦਾ ਤਿਆਰਕਰਤਾ ਦੇ ਜੋਖਮ ਅਤੇ ਲਾਗਤ ਦੇ ਕੂੜੇ ਦੀ ਪ੍ਰੋਸੈਸਿੰਗ ਸ਼ੁਰੂ ਕੀਤੀ ਹੈ, ਜਿਸ ਦੇ ਨਾਲ ਇੱਕ NGO ਵਗੈਰਾ ਦੀ ਵੀ ਮਦਦ ਲਈ ਜਾ ਰਹੀ ਹੈ। ਮੈਂ ਇੱਕ ਵਾਰ ਫਿਰ ਇਸ ਸਦਨ ਵਿੱਚ ਭਰੋਸਾ ਦਿਵਾਉਂਦਾ ਹਾਂ ਕਿ ਅੰਮ੍ਰਿਤਸਰ ਸ਼ਹਿਰ ਦੇ ਵਸਨੀਕਾਂ ਨੂੰ ਉਚਿਤ ਨਾਗਰਿਕ ਸਹੂਲਤਾਂ ਮੁਹੱਈਆ ਕਰਵਾਉਣ ਲਈ ਸੂਬਾ ਸਰਕਾਰ ਵੱਲੋਂ ਪੂਰੀ ਤਰ੍ਹਾਂ ਤਰਜੀਹ ਦਿੱਤੀ ਜਾਵੇਗੀ। Thank you.
ਜੀ।
ਜਿਵੇਂ ਹੀ ਮੰਤਰੀ ਬਲਕਾਰ ਸਿੰਘ ਦੇ ਵੱਲੋਂ ਕੁੰਵਰ ਵਿਜੇ ਪ੍ਰਤਾਪ ਨੂੰ ਭਰੋਸਾ ਦਿਵਾਇਆ ਜਾਂਦਾ ਤਾਂ ਕੁੰਵਰ ਵਿਜੇ ਪ੍ਰਤਾਪ ਉੱਠ ਕੇ ਇਹ ਕਹਿੰਦੇ ਸੁਣਾਈ ਦਿੰਦੇ ਨੇ ਕਿ ਇਹੀ ਜਵਾਬ ਇਹਨਾਂ ਨੇ ਪਹਿਲਾਂ ਵੀ ਦਿੱਤਾ ਸੀ। ਉਹਨਾਂ ਕਿਹਾ ਕਿ ਸਿਸਟਮ ਅਜਿਹਾ ਹੋ ਚੁੱਕਿਆ ਕਿ ਅਫਸਰ ਮੰਤਰੀ ਦੀ ਗੱਲ ਹੀ ਨਹੀਂ ਸੁਣਦੇ, ਪਰ ਮੰਤਰੀ ਸਾਹਿਬ ਦੀ ਮਜਬੂਰੀ ਹੈ, ਜੋ ਅਫਸਰਾਂ ਨੇ ਜਵਾਬ ਬਣਾ ਕੇ ਭੇਜਿਆ ਉਹੀ ਪੜ੍ਹ ਕੇ ਸੁਣਾ ਦਿੱਤਾ।
ਕੁੰਵਰ ਜੀ।
ਮਾਨਯੋਗ ਸਪੀਕਰ ਸਾਹਿਬ, ਮੰਤਰੀ ਸਾਹਿਬ ਦੀ ਮਜਬੂਰੀ ਹੈ, ਜੋ ਅਫਸਰਾਂ ਨੇ ਜਵਾਬ ਬਣਾ ਕੇ ਭੇਜਤਾ, ਇਹਨਾਂ ਨੇ ਪੜ੍ਹਤਾ। ਇਹੀ ਜਵਾਬ ਇਹਨਾਂ ਨੇ ਸਵਾਲ ਨੰਬਰ 968 ਦੇ ਆਨਸਰ ਦੇ ਵਿੱਚ ਵੀ ਦਿੱਤਾ ਸੀ, ਸੇਮ ਆਨਸਰ। ਲੇਕਿਨ ਸਰ, ਇਹਨਾਂ 6 ਮਹੀਨਿਆਂ ਦੇ ਦੌਰਾਨ ਜੋ ਕੁਝ ਵੀ ਹੋਇਆ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ, ਸਭ ਤੋਂ ਵੱਡਾ ਮੁੱਦਾ ਸੀਗਾ ਗਾਰਬੇਜ ਲਿਫਟਿੰਗ ਤੇ ਸੀਵਰੇਜ ਤੇ ਪੀਣ ਵਾਲਾ ਗੰਦਾ ਪਾਣੀ, ਤੇ ਪਾਰਲੀਮੈਂਟ ਇਲੈਕਸ਼ਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਸ ਮੁੱਦੇ ਤੇ ਲੜਿਆ ਗਿਆ ਸੀ। ਮੇਰੀ ਗੱਲ ਵੀ ਹੋਈ ਸੀਗੀ ਮਾਨਯੋਗ ਮੰਤਰੀ ਸਾਹਿਬ ਦੇ ਨਾਲ। ਇਹਨਾਂ ਨੇ ਕਈ ਵਾਰ ਕੋਸ਼ਿਸ਼ ਕੀਤੀ, ਅਫਸਰਾਂ ਦੇ ਨਾਲ ਇਹਨਾਂ ਨੇ ਗੱਲ ਕੀਤੀ, ਲੇਕਿਨ ਇਹ ਸਭ ਤੋਂ ਵੱਡਾ ਅਸੀਂ ਇਹ ਕਹਾਂਗੇ ਕਿ ਸਿਸਟਮ ਕਿਸ ਤਰ੍ਹਾਂ ਦਾ ਹੋ ਗਿਆ ਹੈ, ਸੌਰੀ ਸਟੇਟ ਆਫ ਅਫੇਅਰਸ, ਕਿ ਆਪਣੇ ਮਹਿਕਮੇ ਦੇ ਮੰਤਰੀ ਦੀ ਗੱਲ ਅਫਸਰ ਨਹੀਂ ਸੁਣਦੇ। ਬਾਰ-ਬਾਰ ਇਹ ਫੋਨ ਕਰਦੇ ਨੇ, ਮੈਂ ਵੀ ਇਹਨਾਂ ਨੂੰ ਫੋਨ ਕਰਦਾ ਹਾਂ। ਅਸੀਂ ਲੋਕਲ ਲੈਵਲ ਤੇ ਫੋਨ ਕਰਨਾ ਬੰਦ ਕਰਤਾ ਸਰ, ਇਹ ਵੀ ਫੋਨ ਕਰਦੇ ਨੇ ਅਫਸਰਾਂ ਨੂੰ। ਇੱਕ ਨਗਿੰਦਰ ਪ੍ਰਸਾਦ ਜੇਈ ਹੈ, ਉਹ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ। ਤੁਸੀਂ ਕੱਲ ASI ਬੋਹੜ ਸਿੰਘ ਦੀ ਗੱਲ ਕਰ ਰਹੇ ਸੀ, ਜੇਈ ਨਗਿੰਦਰ ਪ੍ਰਸਾਦ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ। ਕਮਿਸ਼ਨਰ ਕਾਰਪੋਰੇਸ਼ਨ ਕਿਸੇ ਬੰਦੇ ਦੀ ਗੱਲ ਨਹੀਂ ਸੁਣਦਾ। ਜੇਕਰ ਸਾਡੇ ਦਫ਼ਤਰ ਤੋਂ ਵੀ ਕੋਈ ਚੀਜ਼ ਜਾਂਦਾ ਹੈ ਕਿ ਹਾਂ ਇਹ ਪਰੇਸ਼ਾਨੀ ਹੈ, 15 ਦਿਨ 20 ਦਿਨ ਦੀ ਵੇਟਿੰਗ। ਲੇਕਿਨ ਮੰਨ ਲਓ ਜਿਸ ਦੇ ਘਰ ਦੇ ਵਿੱਚ, ਜਿਸ ਦੇ ਕਿਚਨ ਦੇ ਵਿੱਚ ਸੀਵਰੇਜ ਦਾ ਪਾਣੀ ਜਾ ਰਿਹਾ ਹੈ, ਉਹ ਕਿੱਥੇ ਜਾਊਗਾ? ਪਾਣੀ ਦਾ ਤਾਂ ਇਹਨਾਂ ਨੇ ਕਿਹਾ ਉਹ ਤਾਂ ਵਰਲਡ ਬੈਂਕ ਦਾ ਪ੍ਰੋਜੈਕਟ ਹੈ, ਕਈ ਸਾਲਾਂ ਤੋਂ ਚੱਲ ਰਿਹਾ ਹੈ, ਪਿਛਲੀਆਂ ਸਰਕਾਰਾਂ ਤੋਂ ਹੀ ਚੱਲਦਾ ਆ ਰਿਹਾ ਹੈ, ਤੇ ਉਹੀ ਜਵਾਬ ਉਹੀ ਸਵਾਲ। ਇਸ ਕਰਕੇ ਸਰ ਦੇਖੋ, ਇੱਕ ਤਾਂ ਇੱਕ ਜਵਾਬਦੇਹੀ ਫਿਕਸ ਕੀਤੀ ਜਾਵੇ ਕਿ ਮਹਿਕਮੇ ਦਾ ਮੰਤਰੀ ਜੇਕਰ ਕੋਈ ਗੱਲ ਕਹਿ ਰਿਹਾ ਹੈ ਨਾ, ਤਾਂ ਅਫਸਰਾਂ ਦੀ ਇੱਕ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਔਰ ਅਕਾਊਂਟੇਬਿਲਿਟੀ ਫਿਕਸ ਹੋਣਾ ਜ਼ਰੂਰੀ ਹੈ। ਅੱਜ ਦੀ ਸਮੱਸਿਆ ਜੋ ਹੈ, ਉਹ ਜਨਤਾ ਜਿਸ ਸਮੱਸਿਆ ਦੇ ਨਾਲ ਪਰੇਸ਼ਾਨ ਹੈ, ਉਸ ਨੂੰ ਹੱਲ ਕਰਨ ਦੀ ਹੈ। ਇੱਕ ਹੋਰ ਸਮੱਸਿਆ ਇਸ ਦੇ ਲਿੰਕ ਰੱਖਦੀ ਹੈ ਕਿ ਮਲਟੀ ਏਜੰਸੀ ਸਿਸਟਮ ਇੱਕ ਛੋਟੇ ਸੇ ਸ਼ਹਿਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਜੇਕਰ ਤੁਸੀਂ ਕਾਰਪੋਰੇਸ਼ਨ ਨੂੰ ਫੋਨ ਕਰੋ, ਉਹ ਕਹਿਣਗੇ ਕਿ ਏਡੀਏ ਦਾ ਹੈ, ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ। ਫਿਰ ਕੋਈ ਕਹੇਗਾ ਕਿ ਇਹ ਪੀਡਬਲਯੂਡੀ ਦਾ ਹੈ, ਕੋਈ ਕਹੇਗਾ ਕਿ ਇਹ ਇੰਪਰੂਵਮੈਂਟ ਟਰਸਟ ਦਾ ਹੈ। ਤਾਂ ਇੱਕ ਸਿਸਟਮ ਬਣਨਾ ਚਾਹੀਦਾ ਹੈ, ਇੱਕ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਏਜੰਸੀ ਕੰਮ ਕਰਨੀ ਚਾਹੀਦੀ ਹੈ। ਲੋਕਾਂ ਨੂੰ ਇਹ ਪਤਾ ਨਹੀਂ ਹੈ ਕਿ ਲੋਕ ਏਡੀਏ ਨੂੰ ਫੋਨ ਕਰਨ ਜਾਂ ਪੀਡਬਲਯੂਡੀ ਨੂੰ ਕਰਨ ਜਾਂ ਇੰਪਰੂਵਮੈਂਟ ਟਰਸਟ ਨੂੰ ਕਰਨ। ਸਭ ਤੋਂ ਮਾੜੀ ਗੱਲ ਹੋਈ ਹੈ ਸਰ, 23 ਜਨਵਰੀ 2023, 23 ਜਨਵਰੀ 2023 ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦਾ ਟੈਨਿਓਰ ਖਤਮ ਹੋ ਗਿਆ।
ਸਰ, ਕੁਐਸਚਨ ਪੁੱਛ ਲਓ ਜੀ।
ਮੇਰੇ ਆਪਣੇ ਹਲਕੇ ਦੇ ਵਿੱਚ ਸਰ, ਮੇਰੇ ਆਪਣੇ ਹਲਕੇ ਦੇ ਵਿੱਚ 17 ਕਾਉਂਸਲਰ ਨੇ ਸਰ, 12 ਪੰਚਾਇਤ ਦੇ।
ਕੁੰਵਰ ਜੀ, ਤੁਸੀਂ ਕੁਐਸਚਨ ਤੁਸੀਂ
ਨਹੀਂ ਸਰ, ਮੈਂ ਇਹਦਾ ਹੀ ਮੈਂ ਕਿਸ ਤਰ੍ਹਾਂ ਸਰ ਸਿਵਿਕ ਕਮਿਊਨਿਟੀਜ਼ ਵਾਸਤੇ 17 ਕਾਉਂਸਲਰਾਂ ਦਾ ਤੇ 12 ਸਰਪੰਚਾਂ ਦਾ ਕੰਮ ਕੱਲਾ ਇੱਕ ਐਮਐਲਏ ਨਹੀਂ ਕਰ ਸਕਦਾ ਹੈ। ਇਸ ਕਰਕੇ ਸਰ, ਭਾਵੇਂ ਇਲੈਕਸ਼ਨ ਹੋਵੇ ਜਾਂ ਨਾ ਹੋਵੇ, ਅਫਸਰਾਂ ਦੀ ਅਕਾਊਂਟੇਬਿਲਿਟੀ ਫਿਕਸ ਹੋਵੇ। ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਦੇ ਕੋਲ ਹੈ ਤੇ ਇਹਨਾਂ ਦੀ ਜ਼ਿੰਮੇਵਾਰੀ ਫਿਕਸ ਕਰਕੇ ਟਾਈਮ ਬਾਉਂਡ manner ਦੇ ਵਿੱਚ ਮੈਂ ਬੇਨਤੀ ਕਰਾਂਗਾ ਕਿ ਇੱਕ ਵਿਜ਼ਿਟ ਕਰਨ ਆਪ ਮੰਤਰੀ ਸਾਹਿਬ ਔਰ ਚੰਡੀਗੜ੍ਹੋਂ ਐਕਸਪਰਟ ਦੀ ਟੀਮ ਲੈ ਜਾ ਕੇ, ਕਿਉਂਕਿ ਅਸੀਂ ਇਹ ਦੇਖ ਨਹੀਂ ਸਕਦੇ।
ਤੁਸੀਂ ਕੁਐਸਚਨ ਪੁੱਛ ਲਓ ਜੀ। Thank ਜੀ,
ਜੋ ਵਿਰੋਧੀ ਪਾਰਟੀਆਂ ਦੇ ਮੈਂਬਰਸ ਨੇ, ਇਵਨ ਸਾਡੇ ਐਮਪੀ ਜੋ ਨੇ ਉੱਥੇ ਦੇ ਮਾਨਯੋਗ ਐਮਪੀ ਸਾਹਿਬ, ਇਹ ਸਾਰੇ ਪ੍ਰੋਟੈਸਟ ਕਰ ਰਹੇ ਨੇ। ਅਸੀਂ ਵੀ ਦੇਖੋ ਪਿੰਡ ਪਿੰਡ, ਗਲੀ ਗਲੀ ਜਾ ਕੇ ਲੋਕਾਂ ਨੂੰ ਸਾਂਤਵਨਾ ਦੇ ਰਹੇ ਹਾਂ, ਲੇਕਿਨ ਇਲਾਜ ਹੋਣਾ ਚਾਹੀਦਾ ਹੈ।
thank you ਜੀ।
ਸਾਨੂੰ ਕੁਝ ਨਹੀਂ ਚਾਹੀਦਾ ਹੈ, ਸੀਵਰੇਜ ਠੀਕ ਕਰਵਾ ਦਿਓ, ਪੀਣ ਵਾਲਾ ਪਾਣੀ ਦੇ ਦਿਓ ਤੇ ਕੂੜਾ।
Thank you Kunwar ji, thank you ਜੀ, Thank you. ਮੰਤਰੀ ਜੀ ਕੁਝ ਕਹਿਣਾ ਚਾਹੁੰਦੇ? ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਮੈਂਬਰ ਸਾਹਿਬ ਨੂੰ ਬੇਨਤੀ ਕਰਦਾ ਕਿ ਪਹਿਲੋਂ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਦੀਆਂ ਹਦਾਇਤਾਂ ਦੇ ਮੁਤਾਬਕ ਚਾਹੇ ਉਹਨਾਂ ਦੀ ਕੋਈ ਹੁਕਮਾਂ ਦੀ ਕੰਪਲੇਂਸ ਕਰਨ ਦੇ ਵਿੱਚ ਕੋਈ ਵੀ ਬਿਊਰੋਕਰੇਟਿਕ ਅਣਗਹਿਲੀ ਨਹੀਂ ਕਰ ਰਿਹਾ। ਜੇਕਰ ਕਿਤੇ ਵੀ ਹੁੰਦੀ ਆ ਤਾਂ ਉਹਦੇ ਅਫਸਰ ਦੀ ਬਕਾਇਦਾ ਜ਼ਿੰਮੇਵਾਰੀ ਫਿਕਸ ਕਰਦੀ ਹੈ। ਐਸੀ ਕੋਈ ਗੱਲ ਨਹੀਂ ਕਿ ਬਿਊਰੋਕ੍ਰੇਸੀ ਗੱਲ ਨਹੀਂ ਮੰਨਦੀ ਹੈਗੀ। ਸੈਕੰਡਲੀ, ਮੈਂਬਰ ਸਾਹਿਬ ਨੇ ਜੋ ਹੁਕਮ ਕੀਤਾ, ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਆ, ਆਪਣੀ ਸਰਕਾਰ ਹੈ, ਅਸੀਂ ਉੱਥੇ ਆਵਾਂਗੇ, ਸਾਰੇ ਆਫੀਸਰ ਸਾਹਿਬਾਨ ਵੀ ਅਸੀਂ ਬੁਲਾਵਾਂਗੇ। ਮੈਂ ਮੈਂਬਰ ਸਾਹਿਬ ਨੂੰ ਭਰੋਸਾ ਦਵਾਨਾ ਕਿ ਵਿਦਇਨ 2 ਵੀਕ ਸਰ ਅਸੀਂ ਤੁਹਾਡੇ ਕੋਲ ਆਵਾਂਗੇ, ਸਾਰੇ ਐਮਐਲਏ ਸਾਹਿਬਾਨ ਇਕੱਠੇ ਹੋਣਗੇ, ਮੀਟਿੰਗ ਕਰਾਂਗੇ। ਜੋ ਪੋਸੀਬਲ ਹੋਊ ਵੱਧ ਤੋਂ ਵੱਧ ਕਰਾਂਗੇ, ਕਿਉਂਕਿ ਸਾਡੀ ਨੈਤਿਕ ਜ਼ਿੰਮੇਵਾਰੀ। Thank you.
Kunwar Vijay Pratap ਨੇ ਮੰਗ ਕੀਤੀ ਕਿ ਇੱਕ ਜਵਾਬਦੇਹੀ ਫਿਕਸ ਕੀਤੀ ਜਾਵੇ, ਮਤਲਬ ਕਿ ਜੋ ਮੰਤਰੀ ਕਰਨ ਨੂੰ ਆਖੇ ਉਸ ਵਿੱਚ ਅਫਸਰ ਵੀ ਸਹਿਮਤ ਹੋਣ ਤੇ ਜਵਾਬਦੇਹੀ ਫਿਕਸ ਕੀਤੀ ਜਾਵੇ। ਉਹਨਾਂ ਇਲਜ਼ਾਮ ਲਗਾਏ ਕਿ ਕਮਿਸ਼ਨਰ ਕਾਰਪੋਰੇਸ਼ਨ ਕਿਸੇ ਦੀ ਗੱਲ ਨਹੀਂ ਸੁਣਦਾ, ਉਹੀ ਸਵਾਲ ਉਹੀ ਜਵਾਬ ਜੋ ਪਿਛਲੀਆਂ ਸਰਕਾਰਾਂ 'ਚ ਹੋ ਰਹੇ ਸੀ ਉਹੀ ਅੱਜ ਵੀ ਚੱਲ ਰਹੇ ਨੇ। ਉਹਨਾਂ ਕਿਹਾ ਕਿ ਅੰਮ੍ਰਿਤਸਰ ਦੇ ਵਿੱਚ ਜੋ ਸੀਵਰੇਜ ਸਿਸਟਮ ਖਰਾਬ ਹੈ, ਉਸ ਨੂੰ ਜਲਦ ਤੋਂ ਜਲਦ ਠੀਕ ਕੀਤਾ ਜਾਵੇ।